ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪ ਜੀ ਦੇ ਰੂਬਰੂ ਹੋ ਰਿਹਾ ਔਰ ਬੜੇ ਦੁਖੀ ਮਨ ਦੇ ਨਾਲ ਹੋ ਰਿਹਾ ਵਾਂ ਕਿ ਅੱਜ ਹਰਿਮੰਦਰ ਸਾਹਿਬ ਤੇ ਜੋ ਫੌਜੀ ਅਟੈਕ ਹੋਇਆ ਸੀ 1984 ਵਿੱਚ, ਉਹਨੂੰ 40 ਸਾਲ ਦਾ ਸਮਾਂ ਹੋ ਗਿਆ। ਤੇ 40 ਸਾਲ ਦੇ ਸਮੇਂ ਦੇ ਵਿੱਚੋਂ 35 ਕੁ ਸਾਲ ਜਿਹੜੇ ਜੋਧਪੁਰੀਆਂ ਨੂੰ ਹੋ ਗਏ ਨੇ, ਜਿਹੜੇ ਇਨਸਾਫ ਨੂੰ ਉਡੀਕਦੇ ਉਡੀਕਦੇ ਵਿਚਾਰੇ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ। ਇੱਕ ਕਹਾਵਤ ਆ, ਕਹਿੰਦੇ ਜੀ, "ਮਰਤਾ ਕਿਆ ਨਹੀਂ ਕਰਤਾ।" ਮੈਂ ਚੰਨਣ ਸਿੰਘ ਜੋਧਪੁਰੀ, ਮੈਂ ਵੀ ਜੇਲ੍ਹ ਕੱਟੀ ਆ ਔਰ ਮੈਂ 1999 ਦੇ ਵਿੱਚ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਕੇਸ ਕੀਤਾ ਸੀ। ਉਹ ਕੇਸ ਮੈਂ ਕੀਤਾ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਪੰਜਾਬ ਸਰਕਾਰ ਤੇ। 1999 ਤੋਂ ਲੈ ਕੇ 2023 ਤੱਕ ਇਹ ਮੇਰਾ ਕੇਸ ਚੱਲਿਆ ਤੇ 2020 ਦੇ ਵਿੱਚ ਸ਼੍ਰੋਮਣੀ ਕਮੇਟੀ ਨੇ ਮੇਰੇ ਕੇਸ ਦੇ ਨਾਲ 325 ਬੰਦਿਆਂ ਦੇ ਕੇਸ ਜੋੜੇ ਔਰ ਉਹ ਜੋਧਪੁਰੀਆਂ ਦੇ ਜਿਨ੍ਹਾਂ ਨੂੰ ਸਰਕਾਰ ਵੱਲੋਂ ਕਾਫੀ ਸਹੂਲਤਾਂ ਮਿਲੀਆਂ, ਦੁਕਾਨਾਂ ਮਿਲੀਆਂ, ਕਈਆਂ ਨੂੰ ਪੈਟਰੋਲ ਪੰਪ ਮਿਲੇ, ਬੱਸਾਂ ਦੇ ਪਰਮਿਟ ਮਿਲੇ, 14-14 ਲੱਖ ਤੱਕ ਵੀ ਸਰਕਾਰ ਨੇ, ਪੰਜਾਬ ਸਰਕਾਰ ਨੇ ਮਾਫ ਕੀਤਾ, ਮਤਲਬ ਕਾਫੀ ਸਹੂਲਤਾਂ ਮਿਲੀਆਂ। ਔਰ ਕਈ ਬੰਦੇ ਜਿਹੜੇ ਮੇਰੇ ਵਰਗੇ ਰਹਿ ਗਏ, ਮੈਨੂੰ ਤੇ ਮਿਲਿਆ ਹੀ ਕੱਖ ਨਹੀਂ ਨਾ। 1999 ਤੋਂ ਲੈ ਕੇ 2023 ਤੱਕ 24 ਸਾਲ ਦਾ ਸਮਾਂ ਪੂਰਾ ਲੱਗਦਾ ਔਰ 24 ਸਾਲ ਮੈਂ ਹਾਈ ਕੋਰਟ ਦੇ ਵਿੱਚ ਆਪਣੇ ਪੱਲਿਓਂ ਇਕੱਲੇ ਨੇ ਕੇਸ ਲੜਿਆ। ਔਰ 2020 ਦੇ ਵਿੱਚ ਸ਼੍ਰੋਮਣੀ ਕਮੇਟੀ ਨੇ ਜਦੋਂ ਮੇਰੇ ਨਾਲ 325 ਬੰਦਿਆਂ ਦੇ ਕੇਸ ਜੋੜੇ ਤੇ ਉਹ ਜਿਹੜੇ ਕੇਸ ਜੋੜਨ ਕਰਕੇ 2023 ਦੇ ਵਿੱਚ ਕੇਸ ਡਿਸਮਿਸ ਕੀਤਾ। ਆ ਜੇ ਆਰਡਰ। ਇਹ ਚੰਡੀਗੜ੍ਹ ਹਾਈ ਕੋਰਟ 'ਚ ਕੇਸ ਡਿਸਮਿਸ ਹੋਇਆ। ਔਰ ਇਸ ਤੋਂ ਪਹਿਲਾਂ ਮੈਂ ਕਈ ਵਾਰੀ ਹਾਈ ਕੋਰਟ ਦੇ ਚੀਫ ਜਸਟਿਸ ਸਾਹਿਬ ਨੂੰ ਚਿੱਠੀਆਂ ਲਿਖੀਆਂ ਸੀ ਕਿ ਮੈਂ ਗਰੀਬ ਹਾਂ ਔਰ ਮੈਂ ਕੇਸ ਲੜ ਨਹੀਂ ਸਕਦਾ। ਉਹਨਾਂ ਨੇ ਮੈਨੂੰ ਇੱਕ ਲੈਟਰ ਵੀ ਭੇਜਿਆ ਸੀ ਕਿ ਤੈਨੂੰ ਸਰਕਾਰੀ ਵਕੀਲ ਦੇਵਾਂਗੇ, ਪਰ ਦਿੱਤਾ ਨਹੀਂ। ਆਹ ਰਜਿਸਟਰਾਰ ਦਾ ਲੈਟਰ ਵਾ। ਅੱਛਾ, ਦੂਸਰੀ ਗੱਲ, ਪੰਜਾਬ ਸਰਕਾਰ ਨੇ ਜੋਧਪੁਰੀਆਂ ਨੂੰ ਮੁਆਵਜ਼ਾ ਦੇਣ ਦੇ ਨਾਲ ਨਾਲ ਇਹਨਾਂ ਦੇ ਬੱਚਿਆਂ ਨੂੰ ਸਰਕਾਰੀ ਨੌਕਰੀ ਦੇਣ ਦਾ ਵੀ ਵਾਅਦਾ ਕੀਤਾ ਸੀ। ਜੋ ਇਹਨਾਂ ਨੇ ਵਾਅਦੇ ਕੀਤੇ ਸੀ, ਆਹ ਉਹਨਾਂ ਦਾ ਇੱਕ ਬਿਆਨ ਆ। ਅੱਛਾ, ਇਹਦੇ ਵਿੱਚ ਰਾਜਨਾਥ ਨੂੰ ਵੀ ਵਫਦ ਮਿਲਿਆ। ਮਤਲਬ ਸੈਂਟਰ ਦੇ ਕਾਫੀ ਬੰਦਿਆਂ ਨੂੰ ਮਿਲਦੇ ਰਹੇ ਨੇ। ਇੱਕ ਵਫਦ ਬਾਦਲ ਸਾਹਿਬ ਨੂੰ ਮਿਲਿਆ। ਆਹ ਵੇਖੋ ਜੀ। ਚਲੋ, ਬਾਦਲ ਸਾਹਿਬ ਨੇ ਤੇ ਆਪਣੇ ਕਾਫੀ ਵਾਰੀ ਸੁਣਵਾਈ ਕੀਤੀ ਜੋਧਪੁਰੀਆਂ ਦੀ। ਗੱਲ ਵੱਖਰੀ ਹੈ ਕਿ ਜੋਧਪੁਰੀਆਂ ਨੇ ਪਾਰਟੀ ਨੂੰ ਧੋਖਾ ਹੀ ਦਿੱਤਾ ਵਾ, ਕਦੀ ਆਮ ਵੱਲ, ਕਦੀ ਕਿਤੇ ਭੱਜ ਜਾਂਦੇ ਰਹੇ ਨੇ। ਮੈਂ ਸ਼੍ਰੋਮਣੀ ਅਕਾਲੀ ਦਲ ਦਾ ਮੀਤ ਪ੍ਰਧਾਨ ਵਾਂ, ਐਸਸੀ ਵਿੰਗ ਦਾ, ਪੰਜਾਬ ਦਾ ਕੌਮੀ ਮੀਤ ਪ੍ਰਧਾਨ ਆ। ਚਲੋ, ਮੈਂ ਸ਼੍ਰੋਮਣੀ ਕਮੇਟੀ ਨੂੰ ਵੀ ਬੇਨਤੀਆਂ ਕੀਤੀਆਂ ਕਿ ਜੋਧਪੁਰੀਆਂ ਦੇ ਮਸਲੇ ਹੱਲ ਕੀਤੇ ਜਾਣ, ਇਹਨਾਂ ਨਾਲ ਧੱਕਾ ਨਾ ਕੀਤਾ ਜਾਏ, ਕਿਉਂਕਿ ਸਿਰਫ 40 ਬੰਦਿਆਂ ਨੂੰ ਇਹ ਜਿਹੜੀ ਰਕਮ ਮਿਲੀ ਆ ਔਰ ਬਾਕੀ ਬੰਦਿਆਂ ਨੂੰ ਕਿਸੇ ਨੂੰ ਨਹੀਂ ਮਿਲੀ। ਸਾਰੇ ਦਰ ਦਰ ਦੀਆਂ ਠੋਕਰਾਂ ਖਾ ਰਹੇ ਆ, ਕਈ ਤੇ ਵਿਚਾਰੇ ਦਵਾਈ ਖਾਣੋਂ ਹੀ ਮਰਨ ਡਏ ਨੇ। ਔਰ ਮੈਂ ਇਹ ਫੈਸਲਾ ਕੀਤਾ ਕਿ ਮੇਰੇ ਕੇਸ ਦੇ ਦੌਰਾਨ ਮੈਨੂੰ ਡੀਜੀਪੀ ਐਲ ਕੇ ਯਾਦਵ ਸਾਹਿਬ ਨੇ ਵੀ ਸੱਦਿਆ ਸੀ ਔਰ ਸਰਕਾਰ ਨੂੰ ਪਤਾ ਕਿ ਚੰਨਣ ਸੋਨਾ ਵੀ ਧੋਖਾ ਹੋਇਆ, ਮਾੜਾ ਕੰਮ ਹੋਇਆ, ਚੰਨਣ ਸੋਨਾ ਦੀ ਸੁਣਵਾਈ ਨਹੀਂ ਹੋਈ। ਇਹ ਪੰਜਾਬ ਸਰਕਾਰ ਨੂੰ ਬਹੁਤ ਚੰਗੀ ਤਰ੍ਹਾਂ ਪਤਾ। 40 ਬੰਦਿਆਂ ਨੂੰ ਪੈਸੇ ਮਿਲ ਗਏ ਨੇ, 325 ਬੰਦੇ ਰਹਿੰਦੇ ਨੇ। ਔਰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਬਹੁਤ ਮੰਦੇ ਹਾਲਾਤ ਨੇ ਔਰ ਮੈਨੂੰ ਪੰਜਾਬ ਸਰਕਾਰ ਦੇ, ਮੈਂ ਨਹੀਂ ਕਹਿੰਦਾ ਕਿ ਮੈਂ ਇਹਨਾਂ ਦੇ ਮੁਖਾਲਫਤ ਕਰ ਰਿਹਾ, ਵਿਰੋਧਤਾ ਕਰ ਰਿਹਾ, ਮੈਂ ਇਹਨਾਂ ਨੂੰ ਬੇਨਤੀ ਕਰ ਰਿਹਾ ਕਿ ਮੈਂ ਸਰਕਾਰ ਦਾ ਕੋਈ ਮੁਖਾਲਫਤ ਨਹੀਂ ਕਰਦਾ, ਵਿਰੋਧੀ ਨਹੀਂ ਹੈਗਾ, ਪਰ ਆਹ ਜਿਹੜੇ ਜੋਧਪੁਰੀ ਸਿੰਘ ਨੇ, 325 ਬੰਦੇ ਨੇ, ਇਹਨਾਂ ਦੀ ਸੁਣਵਾਈ ਕੀਤੀ ਜਾਵੇ, ਨਹੀਂ ਤੇ ਮੈਂ ਪੰਜਾਬ ਸਰਕਾਰ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਕੋਠੀ ਅੱਗੇ ਧਰਨਾ ਦੇਵਾਂਗਾ, ਬਵਾਂਗਾ। ਇਹ ਕੋਈ ਮੁਖਾਲਫਤ ਨਹੀਂ ਹੈ, ਆਪਣਾ ਹੱਕ ਮੰਗ ਰਿਹਾ। ਕਿਉਂਕਿ ਕੀ ਕਰੀਏ ਹੁਣ, ਕਿਸੇ ਪਾਸੇ ਕੋਈ ਗੱਲ ਤੇ ਬਣਦੀ ਨਹੀਂ। ਇਸ ਸਬੰਧ ਵਿੱਚ ਮੈਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਇੱਕ ਮੰਗ ਪੱਤਰ ਦੇਣ ਡਿਆ ਔਰ ਇਹਦੇ ਨਾਲ ਹੀ ਸੈਂਟਰ ਗੌਰਮੈਂਟ ਦੇ ਵੀ। ਇਹ ਸਾਰੀਆਂ ਅਖਬਾਰਾਂ ਦੀਆਂ ਕਟਿੰਗਾਂ ਲੈ ਕੇ ਜਾਊਂਗਾ, ਸਾਰੀਆਂ ਵਿਖਾਊਂਗਾ। ਇਹ ਤੁਹਾਡੇ ਰਾਜਨਾਥ ਸਿੰਘ ਨੇ ਵੀ ਕਿਹਾ ਸੀ ਕਿ ਤੁਹਾਨੂੰ ਮੁਆਵਜ਼ਾ ਮਿਲ ਜੇਗਾ। ਬੜੇ ਬੜੇ ਬੰਦਿਆਂ ਨੇ ਸਿਆਸਤ ਕੀਤੀ। ਆ ਬੀਬਾ ਹਰਸਿਮਰਤ ਕੌਰ, ਅਕਾਲੀਆਂ ਨੇ ਵੀ ਰਾਜਨਾਥ ਤੱਕ ਅਪਰੋਚ ਕੀਤੀ ਸੀ, ਮੰਗ ਕੀਤੀ ਸੀ। ਔਰ ਸਭ ਤੋਂ ਵੱਡੀ ਗੱਲ ਹੈ ਕਿ ਮੈਂ ਹਾਈ ਕੋਰਟ ਦੇ ਵਿੱਚ ਪੰਜਾਬ ਸਰਕਾਰ ਤੇ ਸ਼੍ਰੋਮਣੀ ਕਮੇਟੀ ਨੂੰ ਧਿਰ ਬਣਾਇਆ ਸੀ ਕਿ ਠੀਕ ਹੈ, ਮੇਰਾ ਵੀ ਕਿਤੇ ਨਾ ਕਿਤੇ ਨੁਕਸਾਨ ਭਾਵੇਂ ਇੱਧਰੋਂ ਹੋਇਆ ਹੀ ਆ ਸ਼੍ਰੋਮਣੀ ਕਮੇਟੀ ਵੱਲੋਂ। ਤੇ ਉਦੋਂ ਕੀ ਹੋਇਆ ਸੀ ਕਿ ਮੈਂ ਤੇ ਦੋ ਜਣਿਆਂ ਨੂੰ ਧਿਰ ਬਣਾਇਆ, ਪੰਜਾਬ ਸਰਕਾਰ ਤੇ ਸ਼੍ਰੋਮਣੀ ਕਮੇਟੀ ਨੂੰ, ਤੀਸਰੀ ਧਿਰ ਹਾਈ ਕੋਰਟ ਨੇ ਖੁਦ ਸੈਂਟਰ ਗੌਰਮੈਂਟ ਨੂੰ ਬਣਾਇਆ ਸੀ। ਉਹ ਹੱਥ ਨਾਲ ਲਿਖਿਆ, ਮੈਂ ਤੁਹਾਨੂੰ ਵਿਖਾ ਵੀ ਦਾਂਗਾ। ਕਾਰਨ ਕੀ ਸੀ ਕਿ ਅਰੈਸਟ ਜੋਧਪੁਰੀਆਂ ਨੂੰ ਆਰਮੀ ਨੇ ਕੀਤਾ ਸੀ ਤੇ ਮੁਆਵਜ਼ਾ ਦੇਣ ਦਾ ਵੀ ਹੱਕ ਸੈਂਟਰ ਦਾ ਬਣਦਾ ਸੀ। ਔਰ ਬਹੁਤ ਹੀ ਕਿਤੇ ਨਾ ਕਿਤੇ ਮੈਂ ਸਮਝਦਾ ਬਹੁਤ ਵੱਡੀ ਇਹਨਾਂ ਨੇ ਧੱਕੇਸ਼ਾਹੀ ਕੀਤੀ ਆ। ਕੱਲ੍ਹ ਮੈਂ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਨੂੰ ਇੱਕ ਮੰਗ ਪੱਤਰ ਦੇ ਕੇ ਔਰ ਇਸੇ ਹੀ ਮਹੀਨੇ ਦੇ ਅਖੀਰ ਦੇ ਵਿੱਚ, ਅਗਸਤ ਦੇ ਚੜ੍ਹੇ ਚੜ੍ਹਾਏ ਮਹੀਨੇ, ਚੰਡੀਗੜ੍ਹ ਭਗਵੰਤ ਮਾਨ ਦੀ ਕੋਠੀ ਅੱਗੇ ਪਹਿਲੀ ਤਰੀਕ ਨੂੰ, 1 ਅਗਸਤ ਨੂੰ ਮੈਂ ਉੱਥੇ ਆਪਣਾ ਰੋਸ ਜ਼ਾਹਰ ਕਰੂੰਗਾ, ਉੱਥੇ ਬੈਠਾਂਗਾ ਜਾ ਕੇ ਕਿ ਜਿਹੜਾ ਹੱਕ ਬਣਦਾ ਸੀ ਜੋਧਪੁਰੀਆਂ ਦਾ, ਜੋ ਇਹਨਾਂ ਦੇ ਦੂਜਿਆਂ ਨੇ ਦਿੱਤਾ, ਉਹਨਾਂ ਨੂੰ ਹੱਕ ਦਿੱਤਾ ਜਾਏ, ਕਿਉਂਕਿ ਅੱਧ ਤੇ ਮਰ ਗਏ ਵਿਚਾਰਿਆਂ ਦਾ ਕੋਈ ਸੁਣਵਾਈ ਨਹੀਂ ਹੋ ਰਹੀ। ਇਸ ਕਰਕੇ ਜੋਧਪੁਰੀਆਂ ਦੇ ਵੱਲ ਵੀ ਧਿਆਨ ਦਿੱਤਾ ਜਾਏ। ਤੇ ਮੈਂ ਆਪ ਜੀ ਨੂੰ ਬੇਨਤੀ ਕਰਦਾ ਕਿ ਮੈਂ ਚੰਨਣ ਸਿੰਘ ਪੰਜਾਬ ਸਰਕਾਰ, ਪਹਿਲੋਂ ਪੰਜਾਬ ਸਰਕਾਰ ਦੇ ਚੰਡੀਗੜ੍ਹ ਜਾ ਕੇ ਬੈਠਾਂਗਾ, ਰੋਸ ਪ੍ਰਦਰਸ਼ਨ ਕਰਾਂਗਾ। ਉਸ ਤੋਂ ਬਾਅਦ ਸੈਂਟਰ ਗੌਰਮੈਂਟ ਦੇ ਵੀ ਜਾ ਕੇ ਬੈਠਾਂਗਾ, ਕਿਉਂਕਿ ਹੱਕ ਚਾਹੀਦਾ। ਆਪ ਮੁਆ ਜੱਗ ਪਰਲੋ, ਹੁਣ ਤੱਕ ਇਨਸਾਫ ਮਿਲਿਆ? ਇਨਸਾਫ ਨਾਂ ਦੀ ਕੋਈ ਚੀਜ਼ ਨਹੀਂ, ਮੈਂ ਕਹਿੰਦਾ, ਹਿੰਦੁਸਤਾਨ ਦੇ ਵਿੱਚ। ਔਰ ਪੰਜਾਬੀਆਂ ਨੂੰ ਬੇਨਤੀ ਕਰਦਾ ਕਿ ਜੇ ਹੋ ਸਕਦਾ ਤੇ ਭਰਾਓ, ਪੰਜਾਬ ਬਚਾ ਲਓ। ਕੱਲ੍ਹ ਮੈਨੂੰ ਮੌਕਾ ਮਿਲਿਆ ਜੰਡਿਆਲੇ ਜਾਣ ਦਾ। ਜੰਡਿਆਲੇ ਮੈਂ ਜਾ ਕੇ ਵੇਖਿਆ, ਨੌਜਵਾਨ ਲੜਕੀਆਂ ਇੰਨਾ ਸਮੈਕ ਉਹਨਾਂ ਨੇ ਪੀਤੀ ਔਰ ਉਹਦੇ ਕੋਲ ਤੁਰਿਆ ਨਹੀਂ ਜਾਂਦਾ, ਕੰਧ ਦੇ ਨਾਲ ਸਿਰ ਲਾ ਲਾ ਕੇ ਖੜ੍ਹੀਆਂ। ਇੰਨਾ ਵੱਡੇ ਪੱਧਰ ਤੇ ਬੋਲਬਾਲਾ ਨਸ਼ੇ ਦਾ ਪੰਜਾਬ ਦੇ ਵਿੱਚ ਚੱਲਣ ਡਿਆ ਔਰ ਪੰਜਾਬ ਦਾ ਬੇੜਾ ਜਿਹੜਾ ਉਹ ਗਰਕ ਹੋ ਗਿਆ। ਔਰ ਮੈਂ ਪੰਜਾਬ ਸਰਕਾਰ ਨੂੰ ਇਹ ਵੀ ਬੇਨਤੀ ਕਰਨਾ ਚਾਹੁੰਦਾ, ਸੈਂਟਰ ਗੌਰਮੈਂਟ ਨੂੰ, ਇਹ ਵੀ ਨਾਲ ਜੋਧਪੁਰੀਆਂ ਦੇ ਨਾਲ ਮੰਗ ਰੱਖਣਾ ਚਾਹੁੰਦਾ ਕਿ ਨਸ਼ੇ ਨੂੰ ਠੱਲ੍ਹ ਪਾਉਣ ਵਾਸਤੇ ਕੋਈ ਠੋਸ ਉਪਰਾਲਾ ਕੀਤਾ ਜਾਵੇ। ਕੱਲ੍ਹ ਮੰਗਲਵਾਰ ਹੈ ਔਰ ਕੱਲ੍ਹ ਮੈਂ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਦੇ ਕੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦੀ ਕੋਠੀ ਅੱਗੇ 1 ਅਗਸਤ ਨੂੰ ਧਰਨੇ ਤੇ ਮੈਂ ਬਹਿ ਜਾਣਾ, ਰੋਸ ਪ੍ਰਦਰਸ਼ਨ ਕਰੂੰਗਾ, ਕਿਉਂਕਿ ਨਹੀਂ ਮਿਲਿਆ ਕੱਖ ਬਈ, ਕੀ ਕਰੀਏ? ਜਾਂ ਦੱਸ ਦਿਓ। ਇਹ ਤੇ ਨਹੀਂ ਨਾ ਇੱਕ ਨੂੰ ਤੁਸੀਂ ਸਭ ਕੁਝ ਦੇ ਦਿਓ, ਇੱਕ ਨੂੰ ਕੁਛ ਵੀ ਨਾ ਦਿਓ। ਉਸ ਤੋਂ ਬਾਅਦ ਸੈਂਟਰ ਗੌਰਮੈਂਟ ਨੇ ਅਰੈਸਟ ਕੀਤਾ ਸੀ, ਜਿੱਦਾਂ ਹਾਈ ਕੋਰਟ ਨੇ ਉਹਨਾਂ ਨੂੰ ਪਾਰਟੀ ਬਣਾਇਆ ਸੀ, ਫਿਰ ਉਹਨਾਂ ਤੇ ਅੱਗੇ ਵੀ ਰੋਸ ਪ੍ਰਦਰਸ਼ਨ ਕਰੂੰਗਾ। ਜੇ ਲੋੜ ਪਈ ਤੇ ਇਸ ਨੂੰ ਮਰਨ ਵਰਤ ਵਿੱਚ ਵੀ ਤਬਦੀਲ ਕੀਤਾ ਜਾਊਗਾ, ਕਿਉਂਕਿ ਮੈਂ ਤੇ ਕੋਈ ਗੱਲ ਜਾਣਦਾ ਕਿ ਰੋਜ਼ ਮਰਨ ਨਾਲੋਂ ਇੱਕ ਦਿਨ ਮਰ ਜਾਣਾ ਚੰਗਾ। ਪਰ ਮਰੋ ਇਹਨਾਂ ਦੇ ਸਿਰ ਤੇ ਚੜ੍ਹ ਕੇ, ਇਹਨਾਂ ਨੂੰ ਦੱਸ ਕੇ, ਇਹਨਾਂ ਦੇ ਕਿਸੇ ਬੇਸ ਤੇ ਲੜਾਈ ਲੜੀ ਜਾਂਦੀ ਹੈ। ਤੁਸੀਂ ਦਿੱਤਾ ਹੀ ਕੱਖ ਨਹੀਂ, ਤੁਸੀਂ ਜੋਧਪੁਰੀਆਂ ਦੇ ਪਰਿਵਾਰ ਹੀ ਨਸਲ ਕੁਸ਼ੀ ਕਰ ਦਿੱਤੀ ਇਹਨਾਂ ਦੀ, ਨਾ ਇਹ ਜੀਂਦਿਆਂ ਚੋਂ, ਨਾ ਇਹ ਮਰਿਆਂ ਚੋਂ। ਤੁਸੀਂ ਇਹ ਹਿਸਾਬ ਲਾ ਲਓ ਕਿ 24 ਸਾਲ ਹਾਈ ਕੋਰਟ ਦੇ ਵਿੱਚ ਕੇਸ ਲੜਨਾ ਕੋਈ ਸੌਖਾ? ਕੋਈ ਸਾਲ 2 ਸਾਲ ਆਪਣੇ ਜ਼ਿਲ੍ਹੇ ਦੇ ਵਿੱਚ ਲੜ ਲਏ ਤੇ ਉਹ ਬਾਂ ਬਾਂ ਕਰ ਉੱਠਦਾ। ਮੇਰੀ ਤੇ ਜੇ ਮੈਂ ਇੱਕ ਐਸਸੀ ਪਰਿਵਾਰ ਨਾਲ ਸੰਬੰਧਿਤ ਹਾਂ, ਜਿੰਨੀ ਕੁ ਮੇਰੀ ਮਾੜੀ ਮੋਟੀ ਕਮਾਈ ਸੀ, ਉਹ ਸਾਰੀ ਮੈਂ ਕੇਸ ਤੇ ਲਾਉਂਦਾ ਰਿਹਾ। ਮੇਰਾ ਤੇ ਬੇੜਾ ਹੀ ਗਰਕ ਕਰ ਦਿੱਤਾ, ਮੈਨੂੰ ਤਾਂ ਮਿਲਿਆ ਕੱਖ ਨਹੀਂ। ਫਿਰ ਕੋਰਟ ਨੇ ਜਦੋਂ 21/4/2023 ਨੂੰ ਇਹ ਕੇਸ ਡਿਸਮਿਸ ਕੀਤਾ। ਮੈਂ ਵੀ ਉੱਥੇ ਸੀ, ਸੁਣਵਾਈ ਨਹੀਂ ਕੀਤੀ, ਪੱਖ ਹੀ ਨਹੀਂ ਸੁਣਿਆ। ਇਹ ਦੇਖਿਆ ਹੀ ਨਹੀਂ ਕਿ ਇਹ ਇਕੱਲਾ ਬੰਦਾ 24 ਸਾਲ ਤੋਂ ਧੱਕੇ ਖਾਣ ਡਿਆ, ਇਹਨੂੰ ਕੀ ਦਿੱਤਾ। ਹਾਲਾਂਕਿ ਮੈਨੂੰ ਪਤਾ ਕਿ ਸੈਸ਼ਨ ਕੋਰਟ ਨੇ 2018 ਦੇ ਵਿੱਚ ਇਹਨਾਂ ਨੂੰ 14-14 ਲੱਖ ਆ, 27 ਜੂਨ 2018 ਨੂੰ ਮੈਂ ਡੇਟ ਲਿਖੀ ਆ, ਜੋਧਪੁਰੀਆਂ ਨੂੰ ਪੈਸੇ ਮਿਲੇ ਆ। ਹੁਣ ਇੱਕ ਨੂੰ ਤੁਸੀਂ 20-20 ਲੱਖ ਰੁਪਈਏ ਦੇ ਦਿਓ, ਨੌਕਰੀਆਂ ਦੇ ਦਿਓ, ਪਰਮਿਟ ਦੇ ਦਿਓ, ਦੁਕਾਨਾਂ ਦੇ ਦਿਓ, ਲਾਇਸੈਂਸ ਦੇ ਦਿਓ, ਕਾਰੋਬਾਰ ਸੈੱਟ ਕਰ ਦਿਓ, ਇੱਕ ਵਿਚਾਰੇ ਨੂੰ ਤੁਸੀਂ 1 ਰੁਪਈਆ ਵੀ ਨਾ ਦੇ ਦਿਓ, ਬੇਇਨਸਾਫੀ ਨਹੀਂ? ਸੋ ਮੈਂ ਕੱਲ੍ਹ ਮੰਗ ਪੱਤਰ ਡੀਸੀ ਸਾਹਿਬ ਨੂੰ ਦੇ ਕੇ ਤੇ 1 ਅਗਸਤ ਤੋਂ ਇੱਕ ਸੰਘਰਸ਼ ਸ਼ੁਰੂ ਕਰ ਰਿਹਾ। ਔਰ ਮੈਂ ਸਮਝਦਾ ਕਿ ਦਿਨੇ ਵੀ ਨਾਨਕ ਨਾਮ ਲੇਵਾ ਔਰ ਜਿਹੜੀ ਸਰਕਾਰ ਵੀ ਇਨਸਾਫ ਕਰੂਗੀ ਜੋਧਪੁਰੀਆਂ ਦੇ ਨਾਲ ਔਰ ਕਰਨਾ ਚਾਹੀਦਾ। ਔਰ ਇਹ ਮੈਂ ਜਿਹੜੀਆਂ ਬੇਨਤੀਆਂ ਕਰ ਰਿਹਾ, ਇਹਨਾਂ ਵੱਲ ਸਮੂਹ ਜਥੇਬੰਦੀਆਂ ਵੀ ਧਿਆਨ ਦੇਣ ਤੇ ਵੱਧ ਤੋਂ ਵੱਧ ਜੋਧਪੁਰੀਆਂ ਨੂੰ ਸਹਿਯੋਗ ਕਰਨ। ਤੇ ਸ਼੍ਰੋਮਣੀ ਕਮੇਟੀ ਨੂੰ ਵੀ ਬੇਨਤੀ ਕਿ ਜਿਨ੍ਹਾਂ ਨੂੰ ਨੌਕਰੀਆਂ ਨਹੀਂ ਮਿਲੀਆਂ, ਨੌਕਰੀਆਂ ਦੇਣ। ਔਰ ਜਿੱਥੇ ਜਿੱਥੇ ਜੋਧਪੁਰੀਆਂ ਨਾਲ ਧੱਕੇ ਹੋਏ ਆ, ਉਹ ਧੱਕੇ ਨਹੀਂ ਹੋਣੇ ਚਾਹੀਦੇ। ਕਿਤੇ ਨਾ ਕਿਤੇ ਮੈਂ ਫਿਰ ਵੀ ਕਹਾਂਗਾ, ਭਾਵੇਂ ਮੈਂ ਅਕਾਲੀ ਦਲ ਦੇ ਵਿੱਚ ਵਾਂ, ਅਕਾਲੀ ਦਲ ਦੇ ਨਾਲ, ਕਿਤੇ ਨਾ ਕਿਤੇ ਸ਼੍ਰੋਮਣੀ ਕਮੇਟੀ ਕੋਲ ਵੀ ਕੁਤਾਹੀਆਂ ਹੋਈਆਂ ਔਰ ਬਹੁਤ ਵੱਡੇ ਪੱਧਰ 'ਤੇ ਹੋਈਆਂ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਕਿ ਕੱਲ੍ਹ ਮੈਂ ਮੰਗ ਪੱਤਰ ਦਊਂਗਾ ਡੀਸੀ ਸਾਹਿਬ ਨੂੰ ਔਰ ਸਹਿਯੋਗ ਦਿਓ। ਔਰ 1 ਅਗਸਤ ਤੋਂ ਦਾਸ ਦੁਬਾਰਾ ਸੰਘਰਸ਼ ਸ਼ੁਰੂ ਕਰਨ ਲੱਗਾ, ਜੋ ਤੁਹਾਡੇ ਸਹਿਯੋਗ ਦੀ ਲੋੜ ਵਾ। ਜੋਧਪੁਰੀਆਂ ਨੂੰ ਮੈਂ ਬੇਨਤੀ ਕਰੂੰਗਾ ਕਿ ਤੁਸੀਂ ਵੀ ਆਪਣੇ ਸਮੇਂ ਦੇ ਵਿੱਚੋਂ ਟਾਈਮ ਕੱਢ ਕੇ ਤੇ ਉੱਥੇ 2 ਮਿੰਟ ਦਾ ਟਾਈਮ ਕੱਢ ਕੇ ਆਉਣ ਦੀ ਕਿਰਪਾਲਤਾ ਕਰਨ। ਪਰ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦੇਵਾਂ ਕਿ ਜੋਧਪੁਰੀਆਂ ਦੇ ਉਹ ਹਾਲਾਤ ਨੇ ਕਿ ਉਹ ਧਰਨੇ ਦੇ ਵਿੱਚ ਉਹ ਪ੍ਰਦਰਸ਼ਨ ਵੀ ਨਹੀਂ ਕਰ ਸਕਦੇ। ਉਹਨਾਂ ਦੇ ਘਰ ਰੋਟੀ ਨਹੀਂ ਪੱਕਦੀ, ਉਹਨਾਂ ਕੋਲ ਖਾਣ ਨੂੰ ਰੋਟੀ ਨਹੀਂ ਆ, ਦਵਾਈ ਲੈਣ ਨੂੰ ਪੈਸੇ ਨਹੀਂ ਆ, ਉਹ ਕਿੱਥੇ ਆਣ ਕੇ ਧਰਨੇ 'ਤੇ ਬਹਿ ਜਾਣਗੇ? ਧਰਨੇ 'ਤੇ ਉਹ ਲੋਕ ਬੈਠਦੇ ਨੇ ਜਿਨ੍ਹਾਂ ਨੂੰ ਮਗਰ ਪੈਸਾ ਖੁੱਲ੍ਹਾ ਹੁੰਦਾ। ਮੇਰੀ ਤੇ ਮਜਬੂਰੀ ਆ, ਕੀ ਕਰੀਏ?
ਔਰ ਇੱਦਾਂ ਨਾ ਕਰੋ, ਜਿਹੜੇ ਜੋਧਪੁਰੀਆਂ ਦੇ ਹੱਕ ਬਣਦੇ ਉਹਨਾਂ ਨੂੰ ਹੱਕ ਮਿਲਣੇ ਚਾਹੀਦੇ ਆ। ਔਰ ਜਿਹੜੇ ਵੀ ਸਰਕਾਰ ਦੇ ਵਿੱਚ ਬੈਠੇ ਨੇ ਸਤਿਕਾਰਯੋਗ ਮੰਤਰੀ ਮਿਨਿਸਟਰ ਸਾਹਿਬ, ਉਹ ਸਾਰਿਆਂ ਨੂੰ ਬੇਨਤੀ ਹੈ ਕਿ ਸਾਡੇ ਨਾਲ ਇਨਸਾਫ ਕਰੋ, ਸਾਡਾ ਜਿਹੜਾ ਬਣਦਾ ਹੱਕ ਸਾਨੂੰ ਦਿੱਤਾ ਜਾਏ। ਇਨੀ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 1 ਅਗਸਤ ਤੋਂ ਮੈਂ ਮੁੱਖ ਮੰਤਰੀ ਪੰਜਾਬ ਦੇ ਬੂਹੇ ਅੱਗੇ ਭੁੱਖ ਹੜਤਾਲ ਤੇ ਬੈਠਾਂਗਾ, ਲੋੜ ਪਈ ਤੇ ਮਰਨ ਵਰਤ ਵੀ ਰੱਖਾਂਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।